ਵਾਹਿਗੁਰੂ, ਵਾਹਿਗੁਰੂ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੇ ਨਾਮ ਗੁਰਨੂਰ ਕੌਰ ਹੈ। ਮੈਂ 6ਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਨੂੰ ਮਾਤਾ ਗੁਜਰੀ ਅਤੇ ਉਹਨਾਂ ਦੇ ਮੁੱਢਲੇ ਜੀਵਨ ਬਾਰੇ ਜਾਣਕਾਰੀ ਦੇਣ ਜਾ ਰਹੀ ਹਾਂ। ਸਿੱਖ ਇਤਿਹਾਸ ਤਿਆਗ, ਸ਼ਹਾਦਤ ਅਤੇ ਮਰਿਆਦਾ ਨਾਲ ਭਰਿਆ ਪਿਆ ਹੈ। ਜਿੱਥੇ ਗੁਰੂ ਸਾਹਿਬਾਨ ਨੇ ਧਰਮ ਪ੍ਰਚਾਰ, ਮਨੁੱਖਤਾ ਦੀ ਭਲਾਈ ਕੀਤੀ, ਜ਼ੁਲਮ ਵਿਰੁੱਧ ਖੜ੍ਹੇ ਰਹੇ, ਉੱਥੇ ਗੁਰੂ ਘਰ ਦੀਆਂ ਔਰਤਾਂ ਨੇ ਵੀ ਇਤਿਹਾਸ ਵਿੱਚ ਅਮਰ ਯੋਗਦਾਨ ਪਾਏ ਹਨ। ਇਹਨਾਂ ਮਹਾਨ ਔਰਤਾਂ ਵਿੱਚੋਂ ਮਾਤਾ ਗੁਜਰੀ ਜੀ ਦਾ ਨਾਮ ਅਜਿਹਾ ਹੈ ਜੋ ਸ਼ਬਦਾਂ ਤੋਂ ਪਰੇ ਹੈ। ਜਨਮ ਅਤੇ ਪਰਿਵਾਰਕ ਪਿਛੋਕੜ। ਮਾਤਾ ਗੁਜਰੀ ਜੀ ਦਾ ਜਨਮ 3 ਮਾਰਚ 1624 ਨੂੰ ਲਾਹੌਰ ਵਿੱਚ ਹੋਇਆ। ਆਪ ਜੀ ਦੇ ਪਿਤਾ ਦਾ ਨਾਮ ਲਾਲ ਚੰਦ ਵੀ ਸੀ, ਜੋ ਕਿ ਸਤਿਕਾਰਯੋਗ ਧਾਰਮਿਕ, ਸਮਾਜ ਸੇਵੀ ਵਿਅਕਤੀ ਸਨ। ਆਪ ਜੀ ਦੀ ਮਾਤਾ ਜੀ ਦਾ ਨਾਮ ਬਿਸ਼ਨ ਕੌਰ ਸੀ। ਗੁਰੂ ਜੀ ਦਾ ਬਚਪਨ ਇਹੋ ਜਿਹੇ ਪਰਿਵਾਰ ਵਿੱਚ ਬੀਤਿਆ, ਜਿਸ ਵਿੱਚ ਗੁਰਬਾਣੀ ਦਾ ਰਾਗ, ਸੇਵਾ, ਯੋਜਨਾ ਜ਼ਿੰਦਗੀ ਦਾ ਅਟੁੱਟ ਹਿੱਸਾ ਸੀ। ਉਹ ਬਚਪਨ ਤੋਂ ਹੀ ਸਹਿਜ ਸੁਭਾਵੀ, ਸੇਵਾ ਭਾਵ ਵਾਲੇ, ਨਿਮਰਤ ਔਰਤ ਸਨ। ਉਹਨਾਂ ਨੂੰ ਘਰ ਦੇ ਮਾਹੌਲ ਨੇ ਗੁਰੂ ਦੇ ਮੁੱਲ ਸਿਧਾਂਤ, ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ ਪੂਰੇ ਤੌਰ ਤੇ ਸਿਖਾਇਆ। ਮਾਤਾ ਗੁਜਰੀ ਜੀ ਦੀ ਸਥਿਤੀ। ਮਾਤਾ ਗੁਜਰੀ ਜੀ ਸਿੱਖ ਧਰਮ ਦੇ ਉੱਚ ਕੋਟੀ ਸੀ ਧਾਰਮਿਕ ਨਿਡਰ ਇਸਤਰੀ ਸਨ। ਉਹਨਾਂ ਦੇ ਜੀਵਨ ਦੇ ਹਰ ਮੁਸ਼ਕਿਲ ਸਮੇਂ ਵਿੱਚ ਅਟਲ ਹਿੰਮਤ ਅਤੇ ਪੂਰਨ ਭਗਤੀ ਦਾ ਪਰਚਾ ਦਿੱਤਾ। ਬਚਪਨ ਤੋਂ ਹੀ ਮਾਤਾ ਗੁਜਰੀ ਜੀ ਸ਼ਾਂਤ ਸੁਭਾਅ, ਮਿੱਠੇ ਬੋਲ, ਨਿਮਰਤਾ ਅਤੇ ਸੇਵਾ ਪ੍ਰਤੀ ਪਿਆਰ ਲਈ ਜਾਣੇ ਜਾਂਦੇ ਸਨ। ਬਚਪਨ ਤੋਂ ਹੀ ਮਨੁੱਖਤਾ ਪ੍ਰਤੀ ਦਇਆਵਾਨ ਸਨ। ਘਰ ਵਿੱਚ ਆਉਣ ਵਾਲੇ ਗਰੀਬ, ਸਾਧੂ ਜਾਂ ਸੰਗਤ ਨੂੰ ਭੋਜਨ ਛਕਾਉਂਦੇ ਸਨ। ਉਹਨਾਂ ਦੀ ਨਿਮਰਤਾ ਤੋਂ ਪਰਿਵਾਰ ਵਾਲੇ ਬਹੁਤ ਪ੍ਰਸੰਨ ਸਨ। ਮਾਤਾ ਗੁਜਰੀ ਜੀ ਆਪਣੇ ਪਿਤਾ ਦੀ ਗੁਰਬਾਣੀਆਂ ਵਾਲੀਆਂ ਕਥਾਵਾਂ ਬਹੁਤ ਧਿਆਨ ਨਾਲ ਸੁਣਦੇ ਅਤੇ ਹਰ ਕਥਨ ਨੂੰ ਆਪਣੇ ਮਨ ਵਿੱਚ ਸੰਭਾਲ ਕੇ ਰੱਖਦੇ ਹਨ। ਮਾਤਾ ਗੁਜਰੀ ਜੀ ਜਦੋਂ ਲਗਭਗ 7-8 ਸਾਲ ਦੇ ਸਨ, ਉਸ ਸਮੇਂ ਪਿੰਡ ਲਾਹੌਰ ਵਿੱਚ ਹੀ ਰਹਿੰਦੇ ਸਨ। ਉਹ ਬਚਪਨ ਤੋਂ ਹੀ ਮਿੱਠੇ ਸੁਭਾਅ, ਨਿਮਰਤਾ ਅਤੇ ਸੱਚ ਬੋਲਣ ਕਰਕੇ ਚਰਚਾ ਵਿੱਚ ਸਨ। ਪਿੰਡ ਦੇ ਬਜ਼ੁਰਗ ਕਿਹਾ ਕਰਦੇ ਹਨ ਕਿ ਇਹ ਬੱਚੀ ਵੱਡੀ ਹੋ ਕੇ ਜ਼ਰੂਰ ਕਿਸੇ ਮਹਾਨ ਘਰ ਦੀ ਸ਼ੋਭਾ ਬਣੇਗੀ। ਇੱਕ ਦਿਨ ਦੀ ਗੱਲ ਹੈ, ਪਿੰਡ ਦੀਆਂ ਕੁੜੀਆਂ ਅਤੇ ਗੁਜਰੀ ਜੀ ਖੇਡ ਰਹੇ ਸਨ। ਖੇਡ ਦੌਰਾਨ ਇੱਕ ਕੁੜੀ ਦੀਆਂ ਵਾਲੀਆਂ ਜ਼ਮੀਨ ਤੇ ਡਿੱਗ ਗਈਆਂ ਅਤੇ ਗੁੰਮ ਹੋ ਗਈਆਂ। ਕੁੜੀ ਰੋਣ ਲੱਗੀ ਕਿ ਉਸਦੀ ਮਾਂ ਉਸ ਨੂੰ ਡਾਂਟੇਗੀ। ਸਾਰੀਆਂ ਕੁੜੀਆਂ ਨੇ ਖੋਜ ਸ਼ੁਰੂ ਕੀਤੀ, ਪਰ ਕੁਝ ਨਹੀਂ ਮਿਲਿਆ।
ਕੁਛ ਨੇ ਇੱਕ ਦੂਜੇ ਨੂੰ ਸ਼ੱਕ ਨਾਲ ਦੇਖਣਾ ਸ਼ੁਰੂ ਕਰ ਦਿੱਤਾ। ਇਸ ਦੌਰਾਨ ਮਾਤਾ ਜੀ ਨਾਲ ਇੱਕ ਥਾਂ ਖੜ੍ਹੇ ਰਹੇ। ਉਹਨਾਂ ਨੇ ਵੇਖਿਆ ਕਿ ਕੁੰਦਨ ਵਾਲੀਆਂ ਇੱਕ ਛੋਟੀ ਝਾੜੀ ਕੋਲ ਪਈਆਂ ਸਨ। ਉਹ ਚੁੱਪਚਾਪ ਉਹਨਾਂ ਨੂੰ ਚੁੱਕ ਕੇ ਰੋਂਦੀ ਕੁੜੀ ਨੂੰ ਦੇ ਦਿੱਤੀ। ਕਿਸੇ ਨੇ ਪੁੱਛਿਆ, "ਗੁਜਰੀਏ, ਜਦੋਂ ਤੈਨੂੰ ਪਤਾ ਸੀ, ਤੂੰ ਸਭ ਨੂੰ ਦੱਸਿਆ ਕਿਉਂ ਨਹੀਂ?" ਗੁਰੂ ਜੀ ਨੇ ਬਹੁਤ ਨਿਮਰਤਾ ਨਾਲ ਕਿਹਾ, "ਜੇ ਮੈਂ ਤੁਰੰਤ ਦੱਸ ਦਿੰਦੀ ਤਾਂ ਤੁਸੀਂ ਇੱਕ ਦੂਜੇ ਨੂੰ ਝੂਠਾ ਸਮਝਦੇ ਰਹਿੰਦੇ। ਸਭ ਤੋਂ ਪਹਿਲਾਂ ਚੁੱਪ ਹੋਣਾ ਜ਼ਰੂਰੀ ਸੀ, ਤਾਂ ਕਿ ਕਿਸੇ ਦਾ ਦਿਲ ਨਾ ਦੁਖੇ।" ਇਹ ਗੱਲ ਸੁਣ ਕੇ ਪਿੰਡ ਦੇ ਬਜ਼ੁਰਗ ਬਹੁਤ ਪ੍ਰਭਾਵਿਤ ਹੋਏ ਅਤੇ ਕਹਿਣ ਲੱਗੇ, "ਬੱਚੀ ਵਿੱਚ ਬਹੁਤ ਵੱਡਾ ਗਿਆਨ ਹੈ। ਸੱਚ ਵੀ ਬੋਲਦੀ ਹੈ, ਪਰ ਸੱਚ ਬੋਲਣ ਦਾ ਸਮਾਂ ਵੀ ਜਾਣਦੀ ਹੈ।" ਛੋਟੀ ਉਮਰੇ ਹੀ ਗੁਰੂ ਜੀ ਨੇ ਦੱਸ ਦਿੱਤਾ ਕਿ ਦਿਲਾਂ ਨੂੰ ਜੋੜਨਾ ਹੈ, ਤੋੜਨਾ ਨਹੀਂ। ਨਿਮਰਤਾ ਨਾਲ ਕੰਮ ਕਰਨਾ ਹੈ, ਸੰਗਤ ਦੀ ਖੁਸ਼ੀ ਨੂੰ ਆਪਣੀ ਖੁਸ਼ੀ ਸਮਝਣਾ ਹੈ। ਨਿੱਕੀ ਸੀ ਕੁੜੀ ਗੁਜਰੀ, ਨਜ਼ਰਾਂ ਵਿੱਚ ਨੂਰ ਸੀ। ਬਚਪਨ ਤੋਂ ਹੀ ਦਿਲ ਉਸਦਾ ਪਵਿੱਤਰ ਤੇ ਭਰਪੂਰ ਸੀ। ਭੁੱਖੇ ਬੱਚੇ ਰੋਣ ਲੱਗੇ ਤਾਂ ਦਿਲ ਉਸਦਾ ਕਮਲਾਇਆ। ਰੋਟੀ, ਦੁੱਧ ਤੇ ਪਿਆਰ ਤੇ ਹਰ ਹੰਝੂ ਉਸਦਾ ਸੁਕਾਇਆ। ਰੱਬ ਦੀ ਬਖਸ਼ੀ ਅਕਲ ਇਹੋ ਜਿਹੀ ਬਚਪਨ ਤੋਂ ਹੀ ਪੱਕੀ, ਜੋ ਗੁਰੂਆਂ ਦੇ ਘਰ ਮਾਂ ਬਣੀ, ਧੀਰਜ ਨਾਲ ਸੁਰ ਫੱਕੀ।